ਕਿਸਾਨ ਭਰਾਵਾਂ ਨੂੰ ਹੁਣ ਸੜਕਾਂ ਤੇ ਤਾਰਾਂ ਨਹੀਂ ਲਾਉਣੀਆਂ ਪੈਣਗੀਆਂ। ਨਾ ਕੰਡਿਆਂ ਵਾਲੀ ਤਾਰ ਲਾਉਣੀ ਪਏਗੀ, ਨਾ ਬਲੇਡ ਵਾਲੀ ਤਾਰ ਲਾਉਣੀ ਪਏਗੀ, ਨਾ ਹੀ ਲਾਈਟ ਵਾਲੀ, ਨਾ ਹੀ ਕਰੰਟ ਵਾਲੀ ਜਿਹੜੀ ਤਾਰ ਆ, ਉਹ ਕਿਸਾਨ ਭਰਾਵਾਂ ਨੂੰ ਹੁਣ ਨਹੀਂ ਲਾਉਣੀ ਪਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰੀ ਚੱਲਿਓ ਜੋ, ਨਾਲੇ ਮੇਰੀਆਂ ਗੱਲਾਂ ਸੁਣੀ ਜਾਵੋ, ਨਾਲੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੀ ਜਾਓ। ਦੋਸਤੋ, ਜਿਵੇਂ ਜਿਵੇਂ ਮੈਂ ਗੱਲਾਂ ਬਾਤਾਂ ਕਰਦਾ ਰਹਾਂਗਾ, ਨਾਲ ਦੀ ਨਾਲ ਵੀਡੀਓ ਤੁਸੀਂ ਸ਼ੇਅਰ ਕਰਦੇ ਰਹੋ, ਇਹ ਬੇਨਤੀ। ਤੁਹਾਡੇ ਪਿੰਡ ਵਿੱਚ ਪਸ਼ੂ ਭਾਵੇਂ ਅਵਾਰਾ ਪਸ਼ੂ ਭਾਵੇਂ ਪੰਜ ਨੇ, ਭਾਵੇਂ 50 ਨੇ, ਭਾਵੇਂ 50 ਨੇ, ਭਾਵੇਂ 500 ਨੇ, ਇੱਕ ਵਾਰੀ ਜਿਹੜੇ ਪਸ਼ੂ ਬਾਬਾ ਵਡਭਾਗ ਸਿੰਘ ਗਊਸ਼ਾਲਾ ਲੈ ਜਾਵੇਗੀ, ਦੁਬਾਰਾ ਤੁਹਾਡੇ ਪਿੰਡ ਵਿੱਚ ਪਸ਼ੂ ਨਹੀਂ ਆਵੇਗਾ। ਇਸ ਕਰਕੇ ਵੱਧ ਤੋਂ ਵੱਧ ਬਾਬਾ ਵਡਭਾਗ ਸਿੰਘ ਗਊਸ਼ਾਲਾ ਫਿਰੋਜ਼ਪੁਰ ਸਰਦਾਰ ਭਜਨ ਸਿੰਘ ਜੀ ਨਾਲ ਕੰਟੈਕਟ ਕਰੋ, ਜਾਂ ਮੇਰੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਜੇ, ਮੈਨੂੰ ਤੁਸੀਂ ਦੱਸ ਸਕਦੇ ਜੇ। ਅਵਾਰਾ ਪਸ਼ੂਆਂ ਨੂੰ ਤੁਸੀਂ ਦੇਖਣ ਨੂੰ ਤਰਸ ਜਾਓਗੇ। ਕਿਉਂ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਤੇ ਤੁਸੀਂ ਮੇਰੇ ਨਾਲ ਵੀ ਦੋਸਤੋ ਕੰਟੈਕਟ ਕਰ ਸਕਦੇ ਜੇ। ਪਰ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹੀਆਂ ਨੇ, ਅਵਾਰਾ ਪਸ਼ੂਆਂ ਨੂੰ ਇੱਕ ਥਾਂ ਤੇ ਇਕੱਠਾ ਕਰਕੇ, ਫਿਰ ਉਹਨੂੰ ਗੱਡੀ ਦੇ ਵਿੱਚ ਲੋਡ ਕਰਕੇ, ਫਿਰ ਬਾਬਾ ਵਡਭਾਗ ਸਿੰਘ ਫਿਰੋਜ਼ਪੁਰ ਗਊਸ਼ਾਲਾ ਦੇ ਵਿੱਚ ਤੁਸੀਂ ਪਹੁੰਚ ਕਰਨੀਆਂ ਨੇ। ਅੱਗੇ ਤੁਹਾਡੀ ਮਰਜ਼ੀ ਆ, ਤੁਸੀਂ ਰਸੀਦ ਕਟਾਉਣੀ ਆ ਜਾਂ ਨਹੀਂ ਕਟਾਉਣੀ। ਤੇ ਤੁਸੀਂ ਸੇਵਾ ਜਿਹੜੀ ਆ, ਗੂਗਲ ਪੇ ਨੰਬਰ ਦਿੱਤਾ ਜਾਊਗਾ, ਤੁਸੀਂ ਉਸ ਨੰਬਰ ਤੇ ਜਿਹੜੀ ਸੇਵਾ ਪਾ ਸਕਦੇ ਜੇ। ਇਹ ਬੇਨਤੀ ਸੀ। ਜ਼ੋਰਾਂ ਦੇ ਨਾਲ ਇਹ ਜਿਹੜੀ ਮੁਹਿੰਮ ਆ, ਇਹ ਪੂਰੇ ਪੰਜਾਬ ਵਿੱਚ ਚਲਾਈ ਜਾਵੇਗੀ ਤੇ ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਮੂਹ ਪੰਜਾਬੀਆਂ ਨੂੰ ਬੇਨਤੀ ਆ, ਜਿੰਨੇ ਵੀ ਪੰਜਾਬੀ ਭਾਈਚਾਰੇ ਦੇ ਲੋਕ, ਸਾਰਿਆਂ ਨੂੰ ਬੇਨਤੀ ਆ ਕਿ ਭਾਈ ਤੁਸੀਂ ਬਾਬਾ ਵਡਭਾਗ ਸਿੰਘ ਗਊਸ਼ਾਲਾ ਫਿਰੋਜ਼ਪੁਰ ਦਾ ਸਾਰੇ ਰਲ ਮਿਲ ਕੇ ਸਾਥ ਦੇਵੋ, ਕਿਉਂਕਿ ਐਡੀ ਵੱਡੀ ਜਿਹੜੀ ਬੇਨਤੀ ਆ, ਕਿਸੇ ਨੇ ਅੱਜ ਤੱਕ ਸੋਸ਼ਲ ਮੀਡੀਆ ਤੇ ਮੇਰੇ ਹਿਸਾਬ ਨਾਲ ਕਿਸੇ ਨਹੀਂ ਆਖੀ ਹੋਣੀ ਵੀ ਤੁਸੀਂ ਪਸ਼ੂ ਪਿੰਡਾਂ 'ਚੋਂ ਇਕੱਠੇ ਕਰੋ, ਗੱਡੀ ਤੇ ਲੋਡ ਕਰੋ ਤੇ ਗਊਸ਼ਾਲਾ ਲੈ ਕੇ ਆ ਜਾਓ। ਅੱਜ ਤੱਕ ਮੈਂ ਤਾਂ ਸੁਣਿਆ ਨਹੀਂ ਗਾ। ਤੇ ਸਰਦਾਰ ਭਜਨ ਸਿੰਘ ਫਿਰੋਜ਼ਪੁਰ ਦੀ ਸਰਦਾਰ ਦੀ ਬਹੁਤ ਵੱਡੀ ਇਹ ਇੱਕ ਸੇਵਾ ਹੈ ਤੇ ਸੇਵਾ ਕੋਈ ਵੀ ਕਰ ਸਕਦਾ। ਇਹ ਤਾਂ ਬਹੁਤ ਵੱਡੀ ਖੁਸ਼ਖਬਰੀ ਆ, ਜਿਹੜਾ ਫਸਲਾਂ ਦਾ ਖਰਾਬਾ ਹੋ ਜਾਂਦਾ ਕਿਸਾਨ ਭਰਾਵਾਂ ਦਾ। ਤੇ ਜਿਹੜੀਆਂ ਵੀ ਕਿਸਾਨ ਭਰਾਵਾਂ ਨੇ ਤਾਰਾਂ ਲਾਈਆਂ ਸੜਕਾਂ ਦੇ ਉੱਤੇ, ਕੰਡਿਆਂ ਵਾਲੀਆਂ ਤਾਰਾਂ ਲਾਈਆਂ ਨੇ, ਬਲੇਡ ਵਾਲੀਆਂ ਤਾਰਾਂ ਲਾਈਆਂ ਨੇ, ਕਰੰਟ ਲਾਏ ਨੇ ਸੜਕਾਂ ਦੇ ਉੱਤੇ, ਉਹ ਕਿਉਂ ਲਾਏ ਨੇ? ਕਿਉਂਕਿ ਜਿਹੜੇ ਅਵਾਰਾ ਪਸ਼ੂ ਨੇ, ਉਹ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਆ, ਉਸ ਨੂੰ ਖਾਂਦੇ ਨੇ, ਖਰਾਬ ਕਰਦੇ ਨੇ। ਖਾਂਦੇ ਘੱਟ ਨੇ ਤੇ ਜਿਹੜਾ ਖਰਾਬ ਉਹ ਬਹੁਤ ਜ਼ਿਆਦਾ ਕਰ ਦਿੰਦੇ ਨੇ। ਕਿਉਂਕਿ ਅਬੋਹਰ ਏਰੀਏ ਦੇ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਦੋਸਤੋ, ਅਬੋਹਰ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਅਵਾਰਾ ਪਸ਼ੂ ਆ, ਬਹੁਤ ਇਹ ਜ਼ਿਆਦਾ ਨੇ।
ਬੇਨਤੀ ਹੈ ਵੀ ਨਾਲੇ ਤਾਂ ਵੀਡੀਓ ਨੂੰ ਸੁਣਦੇ ਰਹੋ ਭਰਾਵੋ ਤੇ ਨਾਲੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰਦੇ ਰਹੋ, ਕਿਉਂਕਿ ਇਹ ਇਕੱਲੇ ਕਿਸਾਨ ਭਰਾਵਾਂ ਦਾ, ਕਿਸਾਨ ਭਰਾ ਹੀ ਨਹੀਂ ਇਕੱਲੇ ਇਸ ਮੁਸੀਬਤ ਦਾ ਜਿਹੜਾ ਸਾਹਮਣਾ ਕਰ ਰਹੇ, ਇਹ ਸਾਰਾ ਪੂਰਾ ਪੰਜਾਬ ਹੀ ਇਸ ਮੁਸੀਬਤ ਦਾ ਜਿਹੜਾ ਸਾਹਮਣਾ ਕਰ ਰਿਹਾ। ਉਹ ਐਵੇਂ ਆ ਵੀ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਆ, ਉਹ ਅਵਾਰਾ ਪਸ਼ੂ ਖਾ ਰਹੇ ਨੇ। ਜਿਹੜੇ ਵੀ ਕਿਸਾਨ ਦੇ ਖੇਤ ਦੇ ਵਿੱਚ ਪਸ਼ੂ ਵੜ ਜਾਂਦੇ ਨੇ, ਉਹ ਖੇਤ ਪੂਰੀ ਤਰ੍ਹਾਂ ਬਰਬਾਦ ਹੋ ਜਾਂਦਾ। ਜੇ ਕੋਈ 2-2.5 ਕਿੱਲਿਆਂ ਵਾਲਾ ਕਿਸਾਨ ਭਰਾ ਹੈ, ਜੇ ਉਹਦੇ ਖੇਤ ਵਿੱਚ ਵੜ ਜਾਣ ਤੇ ਉਹਦੀ ਤਾਂ 6 ਮਹੀਨਿਆਂ ਦੀ ਜਿਹੜੀ ਕੀਤੀ ਕਤਰੀ ਆ, ਜਿਹੜੀ ਮਿਹਨਤ, ਉਹ ਮਿੱਟੀ ਹੋ ਜਾਂਦੀ ਆ, ਕਿਉਂਕਿ ਉਹ ਵੀ ਬੇਜ਼ੁਬਾਨ ਜਾਨਵਰ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਕੋਲ 2.5 ਕਿੱਲੇ ਜ਼ਮੀਨ ਆ ਤੇ ਪਰਲੇ ਗੁਆਂਢੀ ਕੋਲ 50 ਕਿੱਲੇ ਜ਼ਮੀਨ ਆ। ਉਹ ਇਹ ਵੇਖ ਕੇ ਨਹੀਂ ਵੜਦੇ, ਕਿਉਂਕਿ ਉਹਨਾਂ ਨੇ ਆਪਦਾ ਜਿਹੜਾ ਢਿੱਡ ਆ, ਉਹ ਢਿੱਡ ਦੀ ਜਿਹੜੀ ਪੂਰਤੀ ਆ, ਭੁੱਖ ਦੀ ਉਹ ਪੂਰਤੀ ਕਰਨੀ ਹੁੰਦੀ ਆ। ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਇਹ 2.5 ਕਿੱਲੇ ਵਾਲਾ ਜਾਂ ਕਿੱਲੇ ਵਾਲਾ ਜਾਂ 50 ਕਿੱਲੇ ਵਾਲਾ। ਉਹ ਜਿਹੜੇ ਬੇਜ਼ੁਬਾਨ ਜਾਨਵਰ ਨੇ, ਉਹਨਾਂ ਨੇ ਆਪਾਂ ਅੰਦਰ ਜਾ ਕੇ ਮਤਲਬ ਵੜ ਹੀ ਜਾਣਾ ਵੀ ਕਿਸਾਨ ਦਾ। ਦੂਜੀ ਗੱਲ ਪੰਜਾਬ ਦੀ ਆਪਾਂ ਦੋਸਤੋ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਐਕਸੀਡੈਂਟ ਕਿੰਨੇ ਹੋ ਰਹੇ ਨੇ ਸ਼ਹਿਰਾਂ ਦੇ ਵਿੱਚ। ਸ਼ਹਿਰਾਂ ਦੇ ਵਿੱਚ ਵੀ ਬਹੁਤ ਬੁਰਾ ਹਾਲ ਆ ਦੋਸਤੋ। ਪੰਜਾਬ ਦੇ ਹਰ ਇੱਕ ਸ਼ਹਿਰ ਦਾ ਬੁਰਾ ਹਾਲ ਆ। ਕਿੰਨੇ ਐਕਸੀਡੈਂਟ ਹੋ ਰਹੇ ਨੇ ਸੜਕਾਂ ਤੇ, ਕਿੰਨੇ ਐਕਸੀਡੈਂਟ ਹੋ ਰਹੇ ਨੇ। ਇਸ ਕਰਕੇ ਇਹ ਬੇਨਤੀ ਹੈ ਹੱਥ ਬੰਨ੍ਹ ਕੇ ਸਾਰੇ ਭਰਾਵਾਂ ਨੂੰ, ਜੇ ਤੁਹਾਡੇ ਪਿੰਡ ਦੇ ਵਿੱਚ ਭਾਵੇਂ ਤਿੰਨ ਆ ਤੇ ਭਾਵੇਂ 13 ਆ, ਭਾਵੇਂ ਪੰਜ ਆ, ਭਾਵੇਂ 50 ਪਸ਼ੂ ਆਵਾਰਾ ਨੇ, ਤੁਸੀਂ ਕਰਨਾ ਇਸ ਤਰ੍ਹਾਂ ਹੈ ਕਿ ਤੁਸੀਂ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਗੱਡੀ ਦੇ ਵਿੱਚ ਜਾਂ ਟਰੱਕ ਦੇ ਵਿੱਚ ਤੁਸੀਂ ਲੋਡ ਕਰਕੇ ਸਾਨੂੰ ਫੋਨ ਕਰ ਦੇਣਾ ਹੈ। ਤੇ ਇਹ ਜਿਹੜਾ ਪਸ਼ੂ ਜਿਹੜੀ ਗਊਸ਼ਾਲਾ ਹੈ, ਉਹ ਦੋਸਤੋ ਬਾਬਾ ਵਡਭਾਗ ਸਿੰਘ ਜੀ ਫਿਰੋਜ਼ਪੁਰ ਗਊਸ਼ਾਲਾ ਹੈ ਤੇ ਉੱਥੋਂ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਭਜਨ ਸਿੰਘ ਜੀ ਫਿਰੋਜ਼ਪੁਰੀਆ, ਸਰਦਾਰ ਭਜਨ ਸਿੰਘ ਫਿਰੋਜ਼ਪੁਰੀਆ ਉੱਥੋਂ ਦੇ ਪ੍ਰਧਾਨ ਨੇ ਬਾਬਾ ਵਡਭਾਗ ਸਿੰਘ ਗਊਸ਼ਾਲਾ ਜੀ ਦੇ। ਉਹਨਾਂ ਨੇ ਮੈਨੂੰ ਇੱਕ ਮੈਸੇਜ ਦਿੱਤਾ ਸੀ ਤੇ ਮੈਂ ਉਹਨਾਂ ਨੇ ਜਿਹੜਾ ਮੈਨੂੰ ਹੁਕਮ ਦਿੱਤਾ ਸੀਗਾ, ਮੈਂ ਉਸ ਹੁਕਮ ਦੀ ਪਾਲਣਾ ਕਰਦਾ। ਤੇ ਅਬੋਹਰ ਏਰੀਏ ਦੇ ਵਿੱਚ ਵੀ ਖਾਸ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਆ ਕਿ ਭਾਈ ਕਾਬਲ ਸਿੰਘ ਜੀ, ਤੁਸੀਂ ਆਪਣਾ ਅਬੋਹਰ ਏਰੀਆ ਜਾਂ ਫਾਜ਼ਿਲਕਾ ਜਿੰਨਾ ਕੁ ਏਰੀਆ ਤੁਸੀਂ ਕਵਰ ਕਰਦੇ ਹੋ ਤੇ ਤੁਸੀਂ ਬਿਲਕੁਲ ਨਾਲ ਸਾਡਾ ਸਾਥ, ਕਿਉਂਕਿ ਸਾਥ ਤਾਂ ਮੈਂ ਪਹਿਲੇ ਦਿਨੋਂ ਕਿਸਾਨ ਤੇ ਮਜ਼ਦੂਰ ਤੇ ਗਾਵਾਂ ਦੇ ਅਵਾਰਾ ਪਸ਼ੂਆਂ ਦੀ ਮੈਂ ਹਮੇਸ਼ਾ ਤੋਂ, ਤੁਸੀਂ ਮੇਰੀਆਂ ਆਮ ਵੀਡੀਓ ਦੇਖਦੇ ਜੇ, ਮੈਂ ਅਵਾਰਾ ਪਸ਼ੂ ਜਾਂ ਅਵਾਰਾ ਗਊਆਂ ਨੇ ਜਿਹੜੀਆਂ ਛੱਡ ਦਿੱਤੀਆਂ ਜਾਂਦੀਆਂ ਨੇ ਦੁੱਧ ਪੀ ਕੇ, ਉਸ ਤੋਂ ਬਾਅਦ ਉਹਨਾਂ ਦਾ ਡੰਡਾ ਮਾਰ ਕੇ ਤੇ ਘਰੋਂ ਬਾਹਰ ਕੱਢ ਦਿੱਤੀਆਂ ਜਾਂਦੀਆਂ ਨੇ।
ਸਾਡੀਆਂ ਸਨਮਾਨਿਤ ਯੋਗ ਨੇ। ਅਸੀਂ ਵੀ ਦੁੱਧ ਪੀਂਦੇ ਆ, ਬੱਚੇ ਦੁੱਧ ਪੀਂਦੇ ਆ, ਜਿਹੜੇ ਵੱਡੇ ਬਲਦ ਹੁੰਦੇ ਆ, ਵੱਛੇ ਹੁੰਦੇ ਆ। ਚਲੋ ਅੱਜ ਨਹੀਂ ਅਸੀਂ ਜੋਂਦੇ, ਪਹਿਲਾਂ ਸਾਡੇ ਬਜ਼ੁਰਗ ਦਾਦਾ, ਸਾਡੇ ਪਿਤਾ ਜੀ, ਸਾਡੇ ਦਾਦਾ ਜੀ, ਉਹਨਾਂ ਨੂੰ ਜੋ ਕੇ ਤੇ ਜਿਹੜੀ ਮਿਹਨਤ ਕਰਕੇ ਤੇ ਜਿਹੜੀ ਅਨਾਜ ਪੈਦਾ ਹੁੰਦਾ ਸੀ, ਉਹ ਬਲਦਾਂ ਤੋਂ ਹੀ ਹੁੰਦਾ ਸੀਗਾ। ਤੇ ਗਾਵਾਂ ਦਾ ਅਸੀਂ ਘਰੇ ਸਾਨੂੰ ਦੁੱਧ ਦਿੰਦੀਆਂ ਨੇ ਸਾਡੇ, ਅਸੀਂ ਦਹੀਂ ਪੀਂਦੇ ਆ, ਅਸੀਂ ਲੱਸੀ, ਅਸੀਂ ਪਨੀਰ, ਘਿਓ, ਦੇਸੀ ਮੱਖਣ, ਕਿਉਂਕਿ ਉਹ ਵੀ ਸਾਡੀਆਂ ਗਊਆਂ ਵੀ ਸਾਡੇ ਸਨਮਾਨਿਤ ਯੋਗ ਨੇ। ਸਾਡਾ ਹੱਕ ਬਣਦਾ ਕਿ ਅਸੀਂ ਜਦੋਂ ਦੁੱਧ ਪੀ ਲੈਂਦੇ ਹਾਂ ਤੇ ਉਸ ਨੂੰ ਡੰਡਾ ਮਾਰ ਕੇ ਬਾਹਰ ਨਾ ਕੱਢੋ। ਤੁਸੀਂ ਬਾਬਾ ਵਡਭਾਗ ਸਿੰਘ ਜੀ ਗਊਸ਼ਾਲਾ ਫਿਰੋਜ਼ਪੁਰ ਦੇ ਪ੍ਰਧਾਨ ਸਰਦਾਰ ਭਜਨ ਸਿੰਘ ਜੀ ਦੇ ਨਾਲ ਸੰਪਰਕ ਕਰੋ, ਮੇਰੇ ਨੰਬਰ ਤੇ ਸੰਪਰਕ ਕਰੋ। ਬਾਕੀ ਬੇਨਤੀ ਬਸ ਇਹ ਹੀ ਆ ਦੋਸਤੋ, ਵੀਡੀਓ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਇਓ। ਬੇਨਤੀ ਇਹ ਆ, ਜ਼ਿੰਮੇਵਾਰੀ ਫੁੱਲ ਚੱਕਦੇ ਆ, ਮੈਂ ਇਸ ਚੀਜ਼ ਦੀ ਫੁੱਲ ਗਰੰਟੀ ਚੱਕਦਾ, ਫੁੱਲ ਜ਼ਿੰਮੇਵਾਰੀ ਚੱਕਦਾ, ਪਰ ਤੁਹਾਡੀ ਜਿਹੜੀ ਇੱਕ ਬਚਨ ਆ ਉਹ ਤੁਹਾਨੂੰ ਪੂਰਾ ਕਰਨਾ ਪਊਗਾ ਦੋਸਤੋ, ਕਿ ਭਾਵੇਂ 3, ਭਾਵੇਂ 13, ਜਿਵੇਂ ਮੈਂ ਅੱਗੇ ਗੱਲ ਕੀਤੀ ਆ, ਤੁਸੀਂ ਉਹਨਾਂ ਗਊਆਂ ਨੂੰ ਜਾਂ ਵੱਛਿਆਂ ਨੂੰ ਜਾਂ ਕੋਈ ਵੀ ਪਸ਼ੂ ਆ, ਉਹਨੂੰ ਤੁਸੀਂ ਗੱਡੀ ਦੇ ਵਿੱਚ ਲੋਡ ਕਰਨਾ ਹੈ। ਆਪ ਤੁਸੀਂ ਫੜਨੇ ਆ, ਫੜ ਕੇ ਗੱਡੀ ਦੇ ਵਿੱਚ ਲੋਡ ਕਰਕੇ ਤੇ ਸਾਨੂੰ ਫੋਨ ਕਰਨਾ ਹੈ। ਤੇ ਜਿਹੜੀ ਫਿਰੋਜ਼ਪੁਰ ਬਾਬਾ ਵਡਭਾਗ ਸਿੰਘ ਜੀ ਗਊਸ਼ਾਲਾ, ਉੱਥੋਂ ਤੱਕ ਤੁਸੀਂ ਪਹੁੰਚ ਕਰਨੀ ਹੈ। ਇਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ, ਜਦੋਂ ਪਹੁੰਚ ਹੋ ਗਈ, ਉਸ ਤੋਂ ਬਾਅਦ ਜ਼ਿੰਮੇਵਾਰੀ ਸਾਡੀ ਹੋਵੇਗੀ, ਬਾਬਾ ਵਡਭਾਗ ਸਿੰਘ ਗਊਸ਼ਾਲਾ ਦੀ ਜ਼ਿੰਮੇਵਾਰੀ ਹੋਵੇਗੀ। ਇਸ ਕਰਕੇ ਭਾਵੇਂ 3 ਤੇ ਭਾਵੇਂ 13, ਭਾਵੇਂ 5 ਤੇ ਭਾਵੇਂ 50, ਤੁਸੀਂ ਉਹਨਾਂ ਨੂੰ ਫੜ ਕੇ ਗੱਡੀ ਦੇ ਵਿੱਚ ਲੋਡ ਕਰਕੇ ਤੇ ਤੁਸੀਂ ਪਹੁੰਚਦੀਆਂ ਕਰਨੀਆਂ ਨੇ ਫਿਰੋਜ਼ਪੁਰ ਬਾਬਾ ਵਡਭਾਗ ਸਿੰਘ ਜੀ ਗਊਸ਼ਾਲਾ। ਇੱਕ ਬੇਨਤੀ ਆ ਦੋਸਤੋ, ਜੇ ਤੁਸੀਂ ਆਪਦੀ ਸ਼ਰਧਾ ਦੇ ਨਾਲ, ਹੁਣ ਸਾਰਾ ਪਿੰਡ ਹੀ ਫੜੂਗਾ, ਸਾਰਾ ਪਿੰਡ ਫੜ ਕੇ ਇਕੱਠਾ ਹੋ ਕੇ, ਕਿਉਂਕਿ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ, ਜਿੱਥੇ 30-30, 40-40 ਪਸ਼ੂ ਆਵਾਰਾ ਫਿਰਦੇ ਨੇ, ਉਹ ਇਕੱਲਾ ਬੰਦਾ ਨਹੀਂ ਫੜ ਸਕਦਾ। ਸਾਰਾ ਨਗਰ ਰਲ ਮਿਲ ਕੇ ਫੜ ਕੇ, ਅਸਕਰ ਗੱਡੀ ਵੀ ਚਾਹੀਦੀ ਆ, ਗੱਡੀ ਲੋਡ ਕਰਕੇ ਤੇ ਤੁਸੀਂ ਆਪਦੀ ਮਰਜ਼ੀ ਦੇ ਨਾਲ ਤੁਸੀਂ ਉਹ ਦਾਨ ਪੁੰਨ ਜੋ ਵੀ ਰਸੀਦ ਕਟਾਉਣੀ ਹੋਵੇ, ਆਪਣੀ ਖੁਸ਼ੀ ਦੇ ਨਾਲ ਤੁਸੀਂ, ਦੋਸਤੋ, ਕਿਸਾਨ ਭਰਾਵੋ, ਵੀਰੋ, ਸਾਰੇ ਭੈਣ ਭਰਾਵਾਂ ਨੂੰ ਬੇਨਤੀ, ਆਪਦੀ ਮਰਜ਼ੀ ਦੇ ਨਾਲ ਜਿੰਨੀ ਵੀ ਤੁਸੀਂ ਰਸੀਦ ਕਟਾਉਣੀ ਹੋਵੇ, ਤੁਸੀਂ ਆਪਦੀ ਖੁਸ਼ੀ ਦੇ ਨਾਲ ਕਟਾ ਸਕਦੇ ਜੇ। ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਵੀ ਰਸੀਦ ਕਟਾਓ ਹੀ ਕਟਾਓ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਜੇ ਤੁਸੀਂ ਆਪਣੀ ਖੁਸ਼ੀ ਦੇ ਨਾਲ ਗਊਸ਼ਾਲਾ ਨੂੰ ਤੁਸੀਂ ਦਾਨ ਪੁੰਨ ਕਰਨਾ ਚਾਹੁੰਦੇ ਹੋਵੋ ਤੇ ਸਰਦਾਰ ਭਜਨ ਸਿੰਘ ਜੀ ਦਾ ਜਿਹੜਾ ਗਊਸ਼ਾਲਾ ਦਾ ਨੰਬਰ ਹੈ, ਬਾਬਾ ਵਡਭਾਗ ਸਿੰਘ ਜੀ ਦਾ ਬੈਂਕ ਅਕਾਊਂਟ ਨੰਬਰ ਆ, ਗੂਗਲ ਪੇ ਨੰਬਰ ਆ, ਉਹ ਮੈਂ ਸਕਰੀਨ ਤੇ ਪਾ ਦੇਵਾਂਗਾ। ਗਊਸ਼ਾਲਾ ਦਾ ਜਿਹੜਾ ਬੈਂਕ ਅਕਾਊਂਟ ਨੰਬਰ ਆ ਜਾਂ ਗੂਗਲ ਪੇ ਨੰਬਰ ਹੁੰਦਾ, ਉਹ ਮੈਂ ਆਪਣੀ ਸਕਰੀਨ ਤੇ ਚਲਾ ਦੇਵਾਂਗਾ। ਤੁਸੀਂ ਆਪਦੀ ਸ਼ਰਧਾ ਦੇ ਨਾਲ ਦਾਨ ਪੁੰਨ ਆਪਦੀ ਸ਼ਰਧਾ ਨਾਲ ਕਰ ਸਕਦੇ ਹੋ। ਇਹ ਜਾਂ ਉੱਥੇ ਸੇਵਾ ਚੱਲ ਰਹੀ ਆ, ਉੱਥੇ ਤੁਸੀਂ ਸਰਦਾਰ ਭਜਨ ਸਿੰਘ ਜੀ ਨੂੰ ਪੁੱਛ ਸਕਦੇ ਜੇ ਵੀ ਇੱਥੇ ਕਿਸ ਚੀਜ਼ ਦੀ ਸੇਵਾ ਚੱਲਦੀ ਆ। ਖੁਰਲੀਆਂ ਬਣਦੀਆਂ ਪਈਆਂ ਨੇ, ਬਰਾਂਡੇ ਬਣਦੇ ਪਏ ਨੇ, ਪਾਣੀ ਦੀ ਸੁਵਿਧਾ ਦੀਆਂ ਟੈਂਕੇ ਵਗੈਰਾ ਬਣ ਰਹੀਆਂ ਨੇ ਜਾਂ ਹੋਰ ਸ਼ੈੱਡ ਵਗੈਰਾ ਬਹੁਤ ਕੰਮ ਚੱਲ ਰਹੇ ਨੇ। ਤੁਸੀਂ ਉੱਥੇ ਸੀਮਿੰਟ ਭੇਜ ਸਕਦੇ ਹੋ, ਤੁਸੀਂ ਇੱਟਾਂ ਭੇਜ ਸਕਦੇ ਹੋ, ਸਰੀਆ ਭੇਜ ਸਕਦੇ ਹੋ। ਮਤਲਬ ਜੋ ਵੀ ਸੇਵਾ ਤੁਸੀਂ ਕਰਨੀ ਚਾਹੁੰਦੇ ਹੋਵੋ, ਤੁਸੀਂ ਜਾ ਕੇ ਉੱਥੇ ਸਿੱਧੀ ਸੇਵਾ ਵੀ ਭੇਜ ਸਕਦੇ ਹੋ। ਜੇ ਨਹੀਂ ਤੁਸੀਂ ਭੇਜਣੀ ਚਾਹੁੰਦੇ ਤੇ ਤੁਸੀਂ ਸਰਦਾਰ ਭਜਨ ਸਿੰਘ, ਬਾਬਾ ਵਡਭਾਗ ਸਿੰਘ ਜੀ ਗਊਸ਼ਾਲਾ, ਉਹਨਾਂ ਦੇ ਗੂਗਲ ਪੇ ਨੰਬਰ ਤੇ ਤੁਸੀਂ ਆਪਣਾ ਗੂਗਲ ਪੇ ਵੀ ਕਰ ਸਕਦੇ ਹੋ ਡਾਇਰੈਕਟ। ਇਹ ਵੀ।